ਪਲੀਜ਼ ਅੰਮ੍ਰਿਤਸਰ ਦੇ ਟੀਮ ਨੇ ਜਿਨ੍ਹਾਂ ਵਿੱਚ ਸ਼੍ਰੀ ਬਮਨਿਉ ਰਾਣਾ ਜੀ ਸ਼੍ਰੀ ਵਿਜੇ ਕੁਮਾਰ ਜੀ ਏਸੀਪੀ ਨਾਰਥ ਤੇ ਅਮੋਲਕਦੀਪ ਜੀ ਐਸਐਚਓ ਸਿਵਲ ਲਾਈਨਸ ਇਹਨਾਂ ਨੇ ਆਪਣੇ ਕੈਫਰਟਸ ਦੇ ਨਾਲ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਆਰਗੇਨ ਕਰਨ ਵਾਲੇ ਗਰੋ ਨੂੰ ਉਹਨਾਂ ਦੇ ਮੈਂਬਰਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨਾਂ ਪਾਸੋਂ ਦੋ ਜਿਹੜੇ ਪਿਸਟਲਸ ਰਿਕਵਰ ਹੋਏ ਨੇ ਇਹ ਵਿਅਕਤੀ ਜਿਹੜੇ ਇੰਟਰ ਸਟੇਟ ਕਰਾਇਮ ਕਰਦੇ ਸੀ ਫਾਇਰ ਆਰਜ਼ਨਾ ਇਹ ਇੱਕ ਦੂਸਰੇ ਦੇ ਫਾਇਰਿੰਗ ਤੇ ਹੋਰ ਲੁੱਟਖੋਹਾਂ ਦੀਆਂ ਵਾਰਦਾਤਾਂ ਕਰਦੇ ਸੀ ਇਹਨਾਂ ਦੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਸੀ ਇਹ ਪੰਜ ਦੇ ਪੰਜ ਬੰਦੇ ਆ ਜਿਹੜੇ ਇਹ ਕੱਲ ਇੱਕ ਰਹਸੀ ਫਲੈਟ ਦੇ ਵਿੱਚੋਂ ਖਰੜ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਕੋਲੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਨੇ ਇਹਨਾਂ ਦਾ ਪਰੀਵियस ਕ੍ਰਿਮੀਨਲ ਰਿਕਾਰਡ ਆ ਤਿੰਨ ਬੰਦਿਆਂ ਦੇ ਤਿੰਨ ਬੰਦੇ ਤੇ ਦੋ ਬੰਦੇ ਹਿਮਾਚਲ ਦੇ ਨੇ ਤਿੰਨ ਬੰਦੇ ਪੰਜਾਬ ਦੇ ਨੇ ਇਹਨਾਂ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਅਲੱਗ-ਅਲੱਗ ਪਰਚੇ ਦਰਸਿਗੇ ਫਾਇਰਿੰਗ ਇਨਸੀਡੈਂਟ ਦੇ ਅਡੇਮਟ ਟੂ ਮਰਡਰ ਦੇ ਤੇ ਹੋਰ ਐਨਡੀਪੀਐਸ ਦੇ ਪਰਚੇ ਦਰਸਿਗੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਉਥੋਂ ਐਮਪੀ ਤੋਂ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇਵਰ ਪਲੈਨਿੰਗ ਵੀ ਇਥੇ ਆਪਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਿਮੀਨਲ ਜਿਹੜਾ ਇਹਨਾਂ ਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਨੇ ਇਸ ਅਗਾਊਂ ਸੂਚਨਾ ਦੇ ਆਧਾਰ ਤੇ ਇੱਕ ਇਫੈਕਟਿਵਲੀ ਕੰਮ ਕਰਕੇ ਸਾਇੰਟਿਫਿਕਲੀ ਟੈਕਨੀਕਲੀ ਤਫ਼ਤੀਸ਼ ਤੋਂ ਮਦਦ ਲੈ ਕੇ ਇਹਨਾਂ ਨੂੰ ਰੈਸਟ ਕਰਕੇ ਜਿਹੜਾ ਉਹ ਗੈਂਗਵਾਰ ਦਾ ਜਿਹੜਾ ਕ੍ਰਾਈਮ ਹੋਣਾ ਸੀ ਉਹ ਵਰਡ ਕਰ ਲਿਆ ਹੁਣ ਤੱਕ ਸਰ ਕਿੰਨੀਆਂ ਦੇ ਵਾਰਦਾਤਾਂ ਕਰ ਚੁੱਕੇ ਨੇ ਇਹਨਾਂ ਵਾਰਦਾਤਾਂ ਜਿਹੜੀਆਂ ਰਜਿਸਟਰਡ ਨੇ ਐਜ਼ ਆਫ ਨਾਓ ਜਿਹੜੀਆਂ ਸਾਡੇ ਨੌਲੇਜ ਆਈਆਂ ਨੇ ਇੱਕ ਵਿਅਕਤੀ ਨੇ 6 ਕੇਸ ਦਰਜ ਨੇ ਜਿਹੜੇ ਰਜਿਸਟਰਡ ਨੇ ਦੂਸਰੇ ਤੇ ਦੋ ਨੇ ਤੀਸਰੇ ਤੇ ਵੀ ਦੋ ਨੇ ਇਹ ਸਾਰੇ ਇਹਨਾਂ ਚ ਆਰਮਜ਼ ਐਕਟ ਮਤਲਬ ਫਾਇਰਿੰਗ ਇਨਸੀਡੈਂਟਸ ਤੇ ਅਟੈਂਪਟ ਟੂ ਮਰਡਰ ਇਨਵੋਲਵਮੈਂਟ ਹੈ ਗਿਆ ਸਰ ਕਿੱਥੋਂ ਦੇ ਰਹਿਣ ਆ ਰਿਹਾ ਕੀ ਨਾਮ ਇਹਨਾਂ ਦਾ ਇਹ ਤਿੰਨ ਵਿਅਕਤੀ ਪੰਜਾਬ ਦੇ ਰਹਿਣ ਵਾਲੇ ਆ ਪੰਜਾਬ ਦੇ ਅਮਰਸਰ ਦੇ ਰਹਿਣ ਵਾਲੇ ਨੇ ਜਿਨ੍ਹਾਂ ਚ ਜੈ ਸ਼ਰਮਾ ਉਰਵ ਸੁਖਾ ਅਮਰਸਰੀਆ ਪੁੱਤਰ ਸੰਦੀਪ ਸਿੰਘ ਗੁਰੂ ਨਾਨਕਪੁਰਾ ਕੋਟ ਖਾਲਸਾ ਅਮਰਸਰ ਨikhil Sharma ਇਹ ਵੀ ਅਮਰਸਰ ਦਾ ਹੈ ਮੋਣੀ ਪੁੱਤਰ ਰਾਜੂ ਇਹ ਵੀ ਅਮਸਰ ਦਾ ਬਾਕੀ ਦੋ ਜਿਹੜੇ ਕਰਨ ਸ਼ਰਮਾ ਤੇ ਅਰਪਿਤ ਠਾਕਰ ਇਹ ਦੋਨੇ ਬिलासपुर ਹਿਮਾਚਲ ਦੇ ਨੇ ਸਰ ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਯਾਰ ਇਹਨਾਂ ਦੀ ਉਮਰ 18-20 18-20 ਸਾਲ ਦੀ ਉਮਰ ਦੇ ਵਿੱਚ ਨੇ ਇਹ ਆਪਸ ਇਹਨਾਂ ਨੇ ਇੱਕ ਸੁਖਾ ਪਿਸਤੌਲ ਅੰਬਰਸਰੀਆ ਨਾਂ ਦੇ ਗਰੁੱਪ ਦੇ ਨਾਂ ਤੇ ਇੱਕ ਮਸ਼ਹੂਰ ਜਿਹੜਾ ਵਿਅਕਤੀ ਆ ਉਹਦੇ ਨਾਂ ਤੇ ਇਹ ਜਿਹੜਾ ਆਪਣਾ ਇੱਕ ਗੈਂਗ ਸਿੰਡੀਕੇਟ ਇਸਟੈਬਲਿਸ਼ ਕੀਤਾ ਸੀਗਾ ਤੇ ਉਹੀ ਆਪ ਦਾ ਇੱਕ ਨਾਮਵਰ ਬਣ ਕੇ ਆਪਣੇ ਆਪ ਨੂੰ ਉਸ ਤਰੀਕੇ ਨਾਲ ਸ਼ੋਅ ਕਰਕੇ ਇਹ ਆਪਣੀ ਕਾਰਵਾਈ ਨੂੰ ਅੰਜਾਮ ਦੇ। ਐਥਰ ਗਰੋ ਨਾਲ ਜਿਹੜੇ ਕਾਇਰ ਕੀਤਾ ਸੀ ਮਾਸ਼ਾਦੇ ਮੇਰੇ ਨਾਲ ਕੀ ਹੋਊਗਾ ਆਪਣੇ ਮੁਲਾਜ਼ਮਾਂ ਨੂੰ ਮੁਸ਼ਕਲ ਨਹੀਂ ਪਈ ਕਿਉਂਕਿ ਜਿਸ ਨੂੰ ਕਹਿ ਕੇ ਬਾਹਰ ਜਾਤੀ ਨੂੰ ਨਿਕਲਦੇ ਨੇ ਤੇ ਇਹ ਆਲਰੇਡੀ ਜੇ ਕਿਉਂਕਿ ਕ੍ਰਾਈਮਜ਼ ਇਨਰੋਲ ਸੀਗੇ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ ਇਹ ਉਸ ਵਜ੍ਹਾ ਕਰਕੇ ਇਹ ਅਮਰਸਰ ਦੇ ਵਿੱਚ ਨਹੀਂ ਰਹਿ ਰਹੇ ਸੀ ਇਹਨਾਂ ਨੇ ਐਮਪੀ ਤੋਂ ਪਿਸਤਲ ਲੈ ਕੇ ਆਏ ਆ ਇਹ ਖਰੜਾ ਜਿਹੜੇ ਉੱਥੇ ਕਿਰਾਏ ਦੇ ਮਕਾਨਾਂ ਤੇ ਉੱਥੇ ਲੈ ਕੇ ਆਪਣਾ ਉੱਥੇ ਰਹਿੰਦੇ ਸੀ ਤਾਂ ਕਿ ਪੁਲਿਸ ਤੋਂ ਇੱਥੇ ਹੀ ਬਚੇ ਰਹਿਣ ਹੈ ਮਾਜ਼ਲ ਵਾਲੇ ਹਿਮਾਚਲ ਤੋਂ ਬਚੇ ਰਹਿਣ ਇਹੀ ਕਾਰਨ ਸੀਗਾ ਕਿ ਇਹ ਇੱਥੇ ਨਹੀਂ ਠਹਿਰੇ ਸੀ ਤੇ ਮੋਹਾਲੀ ਵੀ ਠਹਿਰੇ ਸੀ। ਸਰ ਇਹੋ ਜਿਹੇ ਮਾਮਲੇ ਮੋਹਾਲੀ ਦੇਰ ਜਨਤ। ਐਕਸਟਰਸ਼ਨ ਦੇ ਵੀ ਮਾਮਲੇ ਹੈਗੇ ਆ। ਐਕਸਟਰਸ਼ਨ, ਫਾਇਰਿੰਗ ਸਾਰਾ ਕੁਝ ਹੀ ਰਲ ਮਿਲੇ ਹੈ ਜene ਐਨਡੀਪੀਐਸ ਵੀ ਇਹ ਕ ਸਾਰੇ ਹੈਗੇ। ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ? ਇੱਕ ਨਾਰਮਲ ਨੇ ਕੋਈ ਪਲੱਸ 1 ਪੜਿਆ, ਪਲੱਸ 2 ਪੜਿਆ, ਕੋਈ 5-7 ਪੜਿਆ। ਨਾਰਮਲੀ ਮਤਲਬ ਆਪਣੇ ਤਰੀਕੇ ਨਾਲ ਕ੍ਰਾਈਮ ਦੇ ਵਿੱਚ ਪੈ ਗਏ ਤੇ ਕ੍ਰਾਈਮ ਚ ਇਨਵੋਲ ਹੋ ਗਏ। ਆਈਡੀ ਕੀ ਹੈ ਸਰ? ਕੀ ਇਹ ਜੋ ਆਪਣਾ ਉਹ ਸੀ ਇਹਨਾਂ ਨੂੰ ਚੈੱਕ ਨਹੀਂ ਕੀਤਾ ਲੈ ਹੁਣ ਸਮੇਂਦਰਾ ਨਾਲ ਜਿਹੜਾ ਇਹਦਾ ਟੈਸਟ ਕਰਾਵਾਂਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਉਹ ਪਤਾ ਲੱਗੇਗਾ ਪਰ ਸੋ ਇਹ ਪਹਿਲੀ ਵਾਰੀ ਵੇਖ ਨੂੰ ਮਿਲਿਆ ਕਿ ਪੰਜਾਬ ਤੇ ਹਿਮਾਚਲ ਦਾ ਇਕੱਠਾ ਗੈਂਗ ਬਣੇ ਹੋਏ ਨੇ ਇਹ ਜਦੋਂ ਕਿਸੇ ਨੂੰ ਅਰੈਸਟ ਕਰਦੇ ਆ ਕੋਈ ਨਾ ਕੋਈ ਜੇਲ੍ਹ ਚ ਚਲਾ ਜਾਂਦਾ ਕੋਈ ਜੇਲ੍ਹ ਤੋਂ ਮਿਲ ਜਾਂਦੇ ਨੇ ਇਸ ਤਰੀਕੇ ਦੇ ਨਾਲ ਨੇ ਕੋਈ ਨਾ ਕੋਈ ਜਿਹੜੇ ਰਿਲੇਸ਼ਨ ਡਵੈਲਪ ਹੋ ਜਾਂਦੇ ਨੇ ਕ੍ਰਿਮੀਨਲ ਬੰਦਾ ਉਹ ਭਾਵੇਂ ਪੰਜਾਬ ਦਾ ਭਾਵੇਂ ਹਰਿਆਣਾ ਦਾ ਭਾਵੇਂ ਹਿਮਾਚਲ ਦਾ ਕ੍ਰਿਮੀਨਲ ਦਾ ਕ੍ਰਿਮੀਨਲ ਆ ਕ੍ਰਿਮੀਨਲ ਨੇ ਕ੍ਰਿਮੀਨਲਸ ਨਾਲ ਲਾ ਕੇ ਕਰਾਇਮ ਦਾ ਸੈਟਅਪ ਖੜਾ ਕਰਨਾਗਾ ਇਹਦੇ ਲਈ ਕਿਸੇ ਕਿਹੜੀ ਸਟੇਟ ਦਾ ਹੈ ਕਿੱਥੋਂ ਦਾ ਹੈ ਇਹ ਹਾਰਡਲੀ ਮੈਟਰਸ ਕਿਹੜੀ ਗੈਂਗ ਦੇ ਨਾਲ ਇਹਨਾਂ ਦੇ ਤੱਲਕ ਖਗੇ ਨੇ ਕੋਈ ਵੱਡਾ ਗੈਂਗਸਟਰ ਵੀ ਜਿਹੜਾ ਇਨਵੋਲਡ ਹੋ ਰਿਹਾ ਇਹ ਇਹ ਸੁੱਕਾ ਪਿਸਟਲ ਅਮਰਸਰੀ ਹੈ ਇਹਦੀ ਬੈਕਗ੍ਰਾਉਂਡ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਇਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਅੱਜ ਹੀ 8 ਤਰੀਕ ਸਾਜੀ ਸੀ ਰੈਸਟ ਕੀਤੇ ਆ ਜੇ ਤੁਸੀਂ ਕਹਿ ਰਹੇ ਹੋ ਕਿਸੇ ਗੈਂਗ ਨਾਲ ਉਹ ਕਿਹੜਾ ਗੈਂਗ ਹੈ ਜਿਸ ਨਾਲ ਲੜਨਾ ਹੈ ਨਾ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਅਸੀਂ ਨਾ ਡਿਕਲੈਅਰ ਕਰੀ ਤੇ ਚੰਗੀ ਗੱਲ ਅਸੀਂ ਅਸੀਂ ਉਹ ਉਹਨਾਂ ਉਹਨਾਂ ਨੂੰ ਵੀ ਟ੍ਰੇਸ ਕਰਕੇ ਅਸੀਂ ਉਹਨਾਂ ਨੂੰ ਵੀ ਅਸੀਂ ਕਿਸ ਤਰੀਕੇ ਨਾਲ ਬੁੱਕਰ ਨੇ ਤਾਕ ਚ ਗਏ ਸ਼ਰਮਾ ਨਾਂ ਦੇ 3-4 ਜਣੇ ਨੇ ਇਹਨਾਂ ਦਾ ਵਿੱਚ ਕੋਈ ਰਿਸ਼ਤਾ ਨਹੀਂ ਹੈ ਸਾਨੂੰ ਐਜ਼ ਆਫ ਨਾਓ ਜਿਆ ਨਹੀਂ ਹੈਗਾ ਇੱਕ ਸ਼ਰਮਾ ਦੂਸਰੇ ਠਾਕੁਰ ਨੇ ਇਹਨਾਂ ਦਾ ਇਹ ਸੀ ਵੈਰੀਫਾਈ ਕਰਾਂਗੇ ਅਸੀਂ ਅਰਲੀ ਮਾਰਨਿੰਗ ਅੱਜ ਹੀ ਰੈਸਟ ਪਾਈ ਜ ਇਹਨਾਂ ਦੀ ਅੱਜ ਹੀ ਫੜੇ ਨੇ ਤੇ ਜਿਸ ਤਰ੍ਹਾਂ ਦਾ ਇੰਟਰੋਗੇਸ਼ਨ ਦੌਰਾਨ ਜੋ ਸਾਹਮਣੇ ਆਵੇਗਾ ਬਾਕੀ ਜਿਹੜੇ ਤੱਥਾਂ ਦਾ ਅਸੀਂ ਜਾਗਰਫੀਰ ਕਰ ਸਕਦੇ ਨਹੀਂ ਸਟੋਰਸ ਨੇ ਕਿੰਨੀ ਕਿ ਲੈ ਚੁੱਕੀ ਹੈ ਕੋਈ ਤੱਥ ਨਹੀਂ ਇਹ ਇਨਵੈਸਟੀਗੇਸ਼ਨ ਜਾਂ ਡਾਇਰੈਕਟਲੀ ਮਤਲਬ ਐਸ ਆਫ ਨਾਓ ਅਸੀਂ ਇਹਨੂੰ ਕਲੀਅਰ ਕਲੈਰਿਟੀ ਨਾਲ ਤੁਹਾਨੂੰ ਕਲੀਅਰ ਨਹੀਂ ਕਰ ਸਕਦੇ ਬਟ ਦੇ ਆਰ ਸੀਨੀਅਰਸ ਕਰਾਈਮ ਕਰਨ ਦਾ ਇਹਨਾਂ ਨੇ ਆਪਣਾ ਇੱਕ ਸਿੰਡੀਕੇਟਾਈ ਬਣਾਇਆ ਹੋਇਆ ਸੀਗਾ ਤਾਂ ਹੀ ਉਹ ਇਹ ਦੂਸਰੇ ਗਰੁੱਪਾਂ ਦੇ ਨਾਲ ਆਪਸ ਖੇਡ ਬਾਜੀ ਕਰਕੇ ਉਹਨਾਂ ਦੇ ਉਹਨਾਂ ਤੋਂ ਅੱਗੇ ਨਿਕਲਣ ਦੇ ਚੱਕਰ ਦੇ ਵਿੱਚ ਆਪਦੀ ਤਾਕਤ ਜਮਾਉਣ ਦੇ ਵਿੱਚ ਉਹਨਾਂ ਦੇ ਨਾਲੇ ਮੁਕਾਬਲੇ ਕਰਦੇ ਸੀ ਤੇ ਉਸ ਮੁਕਾਬਲੇ ਤੇ ਇਹਦੀ ਇਹਨਾਂ ਨੇ ਉਹਨਾਂ ਦਾ ਨੁਕਸਾਨ ਕਰਨ ਦਾ ਠਾਣਾਇਆ ਹੋਇਆ ਸੀ ਜੇ ਇਹ ਨਾ ਫੜੇ ਜਾਂਦੇ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਚ ਅਮਰਸਰ ਚ ਕੋਈ ਜਿਹੜੀ ਵੱਡੀ ਗੈਂਗਵਾਰ ਦੀ ਕੋਈ ਵਾਰਦਾਤ ਹੋ ਜਾਵੇ। ਲੱਖੀ ਹੋਰ ਵੀ ਨੌਜਵਾਨ ਸ਼ਾਮਲ ਹੋਣਗੇ ਸਾਰੇ ਨਾਲ। ਕੋਨਟਰੋਗੇਸ਼ਨ ਚ ਪਤਾ ਲੱਗ ਗਿਆ ਜੀ ਜਿਹੜੇ ਵੀ ਹੋਣਗੇ ਇਸ ਨੂੰ ਕਾਬੂ ਕਰਾਂਗੇ। ਇਸ ਸਮੇਂ ਵੀ ਸਮੇਂ ਤੇ ਜੀ ਇਸ ਸੀਨ ਨੂੰ ਇੱਕ ਬੜਾ ਸਬੂਤ ਦੇ ਸੱਫ ਨੂੰ ਖਾਰ ਦੇਗੇ। ਬਹੁਤ ਵੱਡੀ ਕਾਮਯਾਬੀ ਜੀ ਆਰਗੇਨਾਈਜ਼ਡ ਕਰਾਇਮ ਇਹ ਨਵੀਂ ਇੱਕ ਨਵੀਂ ਆਈਪੀਸੀ ਦੇ ਵਿੱਚ 111 ਬੀ ਐਨ ਐਸ ਧਾਰਾ ਜਿਹੜੀ ਹੋ ਸਪੈਸ਼ਲੀ ਨਵੇਂ ਕਾਨੂੰਨ ਚ ਸ਼ਾਮਲ ਕੀਤੀ ਗਈ ਆ। ਜਿਹਦੇ ਵਿੱਚ ਕੋਈ ਦੋ ਵਿਅਕਤੀ ਜਾਂ ਦੋ ਤੋਂ ਵੱਧ ਵਿਅਕਤੀ ਘੱਡੂ ਘੱਡ ਦੋ ਵਿਅਕਤੀ ਜਿਨ੍ਹਾਂ ਦੇ ਕੋਈ ਪੁਰਾਣਾ ਕ੍ਰਾਈਮिनल ਰਿਕਾਰਡ ਹੋਵੇ ਜੇ ਉਹ ਰਲ ਕੇ ਜਈ ਵਾਰਦਾਤ ਕਰਦੇ ਨੇ ਉਹਨਾਂ ਦੇ ਨਾਲ ਜਿਹੜੇ ਨਵੇਂ ਵਿਅਕਤੀ ਭਾਵੇਂ ਉਹਨਾਂ ਦਾ ਕੋਈ ਕ੍ਰਾਈਮ ਨਾ ਵੀ ਹੋਵੇ ਜਿਹੜੇ ਉਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਾਰਿਆਂ ਨੂੰ ਸੇਮ ਅਫੈਂਸ ਦੇ ਬਜਾਇਜ਼ ਪੈਰਲ ਰੱਖ ਕੇ 111 ਬੀ ਐਨ ਐਸ ਧਾਰਾ ਨਵੇਂ ਕਾਨੂੰਨਾਂ ਤਹਿਤ ਐਸਟੈਬਲਿਸ਼ ਹੋਈ ਆ ਉਹਨਾਂ ਦੇ ਅਧਿਤੇ ਦਾ ਪਰਚਾ ਦਰਜ ਕੀਤਾ ਗਿਆ ਇੱਕ ਗੈਂਗਵਾੜਦ ਨੂੰ ਆਰਗੇਨਾਈਜ਼ ਕ੍ਰਾਈਮਸ ਨੂੰ ਠੱਲ ਪਾਉਣ ਲਈ ਹੈ ਜਿਹੜੀ ਨਵੀਂ ਤਾਰਾ ਹੈਗੀ ਆ ਜਿਹੜੀ ਕਿ ਪੁਰਾਣੇ ਕਾਨੂੰਨਾਂ ਵਿੱਚ ਨਹੀਂ ਸੀ ਉਹਦੇ ਤਹਿਤ ਇਹ ਪਰਚਾ ਦਰਜ ਕੀਤਾ ਗਿਆ ਜੀ ਇਹ ਉਹਦਾ ਪਰਚਾ ਹੈ ਪਹਿਲਾ ਪਰਚਾ ਹੈ ਹਾਂਜੀ ਇਹ ਅੰਮ੍ਰਿਤਸਰ ਦਾ ਪਹਿਲਾ ਪਰਚਾ ਜਿਹੜਾ ਇਦਾਂ ਦਾ ਹੈਗਾ ਤੇ ਹੋ ਸਕਦਾ ਬਾਕੀ ਜ਼ਿਲ੍ਹਿਆਂ ਦਾ ਸਾਨੂੰ ਪਤਾ ਨਹੀਂ ਲਾਈਕਲੀ ਚਾਂਸਸ ਆ ਕਿ ਇਹ ਹੋਪਫੁਲੀ ਸ਼ਾਇਦ ਸਟੇਟ ਦੇ ਪਹਿਲਾ ਪਰਚਾ ਹੋਵੇ ਜੀ ਤੁਸੀਂ ਕਿਦਾਂ ਹਥਿਆਰ ਜੋ ਹੈਗਾ ਇਹ ਇਹ ਆਪ ਲੈ ਕੇ ਆਏ ਸੀ ਕੀ ਜਾਂ ਕਿਤੇ ਮਤਲਬ ਇਹ ਹਾਂਜੀ ਇਹ ਆਪ ਲੈ ਕੇ ਆਏ ਸੀ ਇਹ 3-4 ਦਿਨ ਉੱਥੇ ਸਾਨੂੰ ਇਨਫੋਰਮੇਸ਼ਨ ਸੀ ਅਸੀਂ ਇਹਨਾਂ ਨੂੰ ਵਾਚ ਕਰਦੇ ਸੀ 3-4 ਦਿਨ ਉੱਥੇ ਜੰਗਲਾਂ ਦੇ ਵਿੱਚ ਖੰਡਵਾ ਮਧ ਪ੍ਰਦੇਸ਼ ਦੇ ਵਿੱਚ ਹੈਗਾ ਉੱਥੇ ਰੁਕੇ ਹੋਏ ਸੀ ਅਸੀਂ ਰੈਗੂਲਰਲੀ ਇਹਨਾਂ ਨੂੰ ਫੋਲੋ ਕਰ ਰਹੇ ਸੀਗੇ ਉਸ ਇਨਫੋਰਮੇਸ਼ਨ ਦੇ ਤਹਿਤ ਅਸੀਂ ਫੋਲੋ ਕਰਦਿਆਂ ਕਰਦਿਆਂ ਇਹਨਾਂ ਨੂੰ ਜਦੋਂ ਇਹ ਉੱਥੇ ਆ ਕੇ ਰਾਤ ਸੈਹਰੇ ਨੇ ਤੁਸੀਂ ਸਵੇਰੇ ਕਾਬੂ ਕਰਦੇ ਸਰ ਕੰਟ੍ਰੀਮੈਂਟਰੀ ਮੀਟਿੰਗ ਹਾਂਜੀ ਕੰਟਰੀ ਮਿਡ ਸਰ ਇਹ ਜੰਗਲਾਂ ਚ ਰਹਿੰਦੇ ਸੀ ਐਮਪੀ ਦੇ ਵਿੱਚ ਕਿਉਂ ਉਤੋਂ ਉਤੋਂ ਵੈਪਨ ਲੈਣ ਦੇ ਪਰਪਸ ਦੇ ਲਈ ਜਿਹੜਾ ਸਾਡਾ ਹੈਗਾ ਫਾਲੋ ਕਰਦੇ ਸੀ ਵੈਪਨ ਲੈਣ ਦੇ ਲਈ ਉਧਰ ਇਹਨਾਂ ਦੀ ਮਤਲਬ ਇਨਫੋਰਮੇਸ਼ਨ ਮੁਤਾਬਕ ਉਹ ਉੱਥੇ ਗਏ ਹੋਏ ਸੀ ਤੇ ਉੱਥੇ ਠਿਕੇ ਹੋਏ ਸੀ ਆਈਕਲ ਸਿਰਫ ਨਵਾਂ 트ੈਂਡ ਚੱਲ ਰਿਹਾ ਕਿ ਜਿਹੜੇ ਕਾਲਸ ਕਰਦੇ ਨੇ ਇਹ ਰੈਗੂਲਰ ਨੰਬਰਸ ਤੋਂ ਨਹੀਂ ਕਰਦੇ ਕੋਈ ਇਹਨਾਂ ਨੇ ਨਵੀਂ ਚੀਜ਼ ਬਣਾਈ ਉਹ ਵੀ ਇਹਦੇ ਚ ਸ਼ਾਮਲ ਨਹੀਂ ਅਜਿਹਾ ਕੁਛ ਨਹੀਂ ਉਹ ਵਰਚੁਅਲ ਨੰਬਰ ਹੁੰਦੇ ਨੇ ਜਿਹੜੇ ਕਾਲ ਕਰਦੇ ਨੇ ਬੰਦਾ ਬੈਠਾ ਕਿਤੇ ਵੀ ਹੋਵੇ ਉਹ ਨਜ਼ਰ ਆਊਗਾ ਵੀ ਸ਼ਾਇਦ ਉਹ ਹਾਂਗਕਾਂਗ ਬੈਠਾ ਸ਼ਾਇਦ ਉਹ ਕੈਨੇਡਾ ਬੈਠਾ ਉਹ ਵਰਚੁਅਲ ਨੰਬਰ ਦੀ ਮਦਦ ਦੇ ਨਾਲ ਅੱਜ ਕੱਲ ਜਿਹੜੇ ਫਰੋਤੀਆਂ ਮੰਗਣ ਵਾਲੇ ਇਦਾਂ ਭਾਵੇਂ ਗਵਾਂੜੀ ਚ ਬੈਠਾ ਹੋਵੇ ਉਹ ਆਪਣੀ ਪਛਾਣ ਦੇ ਕੇ ਲੋਕਾਂ ਨੂੰ ਡਰਾਉਣ ਦੇ ਲਈ ਵੀ ਤੇਰੇ ਕੋਲ ਇੰਨੀਆਂ ਗੱਡੀਆਂ ਨੇ ਤੇਰਾ ਬੱਚਾ ਸਕੂਲ ਚ ਜਾਂਦਾ ਹੈ ਇੱਕ ਜਸਟ ਹਊਗਾ ਕ੍ਰੀਏਟ ਕਰਨ ਦੇ ਲਈ ਪਰ ਉਹ ਇੱਥੇ ਹੀ ਬੈਠੇ ਹੁੰਦੇ ਨੇ ਉਹ ਵਰਚੁਅਲ ਨੰਬਰ ਦਾ ਯੂਜ਼ ਕਰਦੇ ਸੀ ਹਾਂਜੀ ਇਹ ਇਨਵੈਸਟੀਗੇਸ਼ਨ ਦੌਰਾਨ ਸਟੈਬਲਿਸ਼ ਹੋਏਗਾ ਡੈਫੀਨਿਟਲੀ ਜਿੰਨੇ ਵੀ ਕ੍ਰਿਮੀਨਲ ਨੇ ਅੱਜ ਕੱਲ ਇਹ ਜਿਹੜੀ ਟੈਕਨੋਲੋਜੀ ਹੈ ਉਹ ਵੀ ਇਹਦਾ ਪੂਰਾ ਬੈਨੀਫਿਟ ਲੈਂਦੇ ਨੇ ਸਰ ਇਹ ਇਹ ਕਿੰਨੇ ਕਿੰਨੇ ਪੈਸੇ ਲੈ ਕੇ ਆਏ ਸੀ ਉਥੋਂ ਜਿਹੜਾ ਹੈਗਾ ਸੀ ਕਿੰਨੇ ਕੇ ਪੈਸੇ ਜੇ ਇਸ ਮੰਨਦੇ ਇਹ ਬਾਟ ਆਫ ਇਨਵੈਸਟੀਗੇਸ਼ਨ ਆ ਨਾਰਮਲੀ ਨਾਰਮਲੀ 30000 ਰੁਪਏ 35000 ਰੁਪਏ ਤੇ ਜਿੱਥੋਂ ਲੈ ਆਉਂਦੇ ਨੇ ਜਾਂ ਕਈ ਕੀ ਕਰ ਦਿੰਦੇ ਨੇ ਉਥੋਂ ਲਿਆ ਕੇ ਇੱਥੇ ਜਿਹੜੇ ਹੋਰ ਆਪ ਦੇ ਜਿਹੜੇ ਸਾਥੀ ਆ ਗੈਂਗਸ ਦੇ ਉਹਨਾਂ ਨੂੰ ਥੋੜਾ ਜਿਹਾ ਪ੍ਰੋਫਿਟ ਲੈ ਕੇ ਗਾਹ ਵੇਚ ਦਿੰਦੇ ਨੇ ਇਹ ਕਈ ਤਰ੍ਹਾਂ ਦੇ ਕੰਮ ਆ ਇਹਨਾਂ ਜਿਹੜੇ ਚੱਲਦੇ ਸਰ ਇਹ ਸੋਸ਼ਲ ਮੀਡੀਆ ਬਾਰੇ ਕ ਸੋਸ਼ਲ ਮੀਡੀਆ ਤੋਂ ਵੀ ਪਿੱਛੇ ਵੀ ਆਇਆ ਸੀ ਕਿ ਉੱਥੇ ਨਧ ਕੀਤੇ ਰਿਹਾ ਗਿਆ ਬੰਦੇ ਜਿਹੜੇ ਰਿਹਾ ਉਹ ਕਾਲਪੂਰ ਕਰਦੇ ਜਾਂ ਹਥਿਆਰ ਵੀ ਮੇਲਦੇ ਪਿੱਛੇ ਬੰਦੇ ਵੀ ਕਾਬੂ ਕੀਤੇ भी ਜੋ ਇਹ ਕਈ ਕਈ ਤਰ੍ਹਾਂ ਦੇ ਤਰੀਕੇ ਹੁੰਦੇ ਨੇ ਕੋਈ ਜੇਲ੍ਹਾਂ ਤੋਂ ਮਿਲ ਜਾਂਦੇ ਨੇ ਜੇਲ੍ਹ ਤੋਂ ਕੋਈ ਹੋਰ ਲੈ ਪਹਿਲਾਂ ਲੈ ਕੇ ਆਇਆ ਹੁੰਦਾ ਕੋਈ ਬਾਅਦ ਚ ਲੈ ਕੇ ਆਇਆ ਹੁੰਦਾ ਸੋਸ਼ਲ ਮੀਡੀਆ आर ਨੰਬਰ ਆਫ ਵੇਜ਼ ਜਿਵੇਂ ਕੰਟੈਕਟ ਕਰ ਲੈਂਦੇ ਨੇ ਸਰ ਇਹਨਾਂ ਕੋ ਮੋਬਾਈਲ ਵੀ ਬਣਾ ਮਤ ਹਾਂਜੀ ਇਤਰੀ ਜਾਂ ਦਿੱਤੀ ਜਾਂਦੀ ਹੈ ਕਿਆਂ ਬਾਰੇ ਤੇ ਕਈ ਉਥੋਂ ਲੈ ਕੇ ਆਉਂਦੇ ਨੇ ਕਿ ਉਹਨਾਂ ਦੇ ਉੱਤੇ ਨਕੀ ਕਸੰਦੀ ਠੀਕ ਤੁਹਾਡੇ ਕੋਲ ਕਿੰਦਾ ਜਾ ਉਹ ਗਵਰਨਮੈਂਟ ਪੱਧਰ ਤੇ ਜਿਹੜੀ ਉਸ ਸਟੇਟ ਦੇ ਨਾਲ ਜਿਹੜਾ ਮੈਟਰ ਜਿਹੜਾ ਡੇਕਪ ਕੀਤਾ ਜਾ ਰਿਹਾ ਤੇ ਜਿਹੜੇ ਉਥੋਂ ਆ ਰਹੇ ਨੇ ਅਸੀਂ ਤਾਂ ਉਹਨਾਂ ਨੂੰ ਅਰੈਸਟ ਕਰਕੇ ਕਾਬੂ ਕਰੇ ਕਾਨੂੰਨੀ ਕਰ ਦਿੱਤਾ ਹੈ ਜਿਹੜੇ ਮੇਨ ਟਾਰਗੇਟ ਹੁੰਦੇ ਆ ਕੀ ਉਹ ਸਾਮ੍ਹੀ ਪਰ ਲਕਿਸ਼ਮਨੀ ਹੁੰਦੀ ਹੈ ਜਾਂ ਕੀ ਹੈ ਨਾ ਬੰਗਲ ਮੇਨ ਟਾਰਗੇਟ ਹੁੰਦਾ ਟਾਰਗੇਟ ਆਪਸ ਵਿੱਚ ਈਰਖਾਵਾਦੀ ਆਪਸ ਵਿੱਚ ਕੋਈ ਜਿਹੜੀ ਆ ਬੈਰ ਵਿਰੋਧ ਕੱਢਣਾ ਜਾਂ ਕਿਸੇ ਹੋਰ ਦਾ ਬੈਰ ਵਿਰੋਧ ਕੱਢ ਕੇ ਉਹਨਾਂ ਤੋਂ ਕੋਈ ਪੈਸੇ ਚੱਕ ਲੈਣੇ ਕਈ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਹੁੰਦੇ ਨੇ ਕੋਈ ਵੀ ਹੋ ਸਕਦਾ ਜਿਵੇਂ ਇਹਦੇ ਵਿੱਚ ਇਹਨਾਂ ਦਾ ਆਪਦੇ ਗੈਂਗਵਾਰ ਦੇ ਨਾਲ ਦੂਸਰਿਆਂ ਦੇ ਨਾਲ ਹੀ ਆਪਦੀ ਹੈਗੀ ਸੀਗੀ ਲਗਤਬਾਜੀ ਸੀ ਉਹ ਇਹ ਬਦਲਾ ਲੈਣਾ ਮੰਗਦੇ ਸੀ ਥੇਮ ਥੇਮ ਕਮੋਨ ਲਈ ਜਦ ਤੱਕ ਇਹ ਮੇਰਾ ਕੰਮ ਕਰਦੇ ਸੀ ਥੇਮ ਪੈਸਾ ਸਾਰਾ ਕੁਝ ਰਲਿਆ ਮਿਲਿਆ ਕੰਮ ਠੀਕ ਹੈ ਠੀਕ ਹੈ ਥੈਂਕ ਯੂ ਜੀ